ਹਾਂਜੀ ਮਿੱਤਰੋ, Ford Endeavour ਗੱਡੀ ਦਾ ਈਜ਼ੀਅਰ ਵਾਲ ਸਾਫ਼ ਕੀਤਾ ਤੇ ਇਹਦੇ ਇੰਜੈਕਟਰਾਂ ਦੀ ਸਰਵਿਸ ਵੀ ਕਰਵਾਈ। ਈਜ਼ੀਅਰ ਵਾਲ ਵਿੱਚ ਗੰਦ ਬਹੁਤ ਜ਼ਿਆਦਾ ਸੀ। ਇਹ ਮੇਰੇ ਹਿਸਾਬ ਨਾਲ 1.5 ਲੱਖ ਚੱਲੀ ਹੈ ਨਾ। ਤੁਸੀਂ ਆਪ ਵੇਖ ਸਕਦੇ, ਮਿੱਟੀ ਵੇਖੋ ਕਿੰਨੀ ਟਰਬੋ ਤੇ।
ਪਹਿਲਾਂ ਵਾਲੀ ਵੀਡੀਓ ਦਿਖਾ ਦਈਏ ਨਾ ਜੀ। ਹਾਂ। ਪਹਿਲਾਂ ਵਾਲੀ ਵੀਡੀਓ ਦਿਖਾ ਬਾਈਆਂ ਨੂੰ ਵਿੱਚ।
ਚੱਲ ਆ ਵਿਖਾ ਦਿੰਨੇ। ਕੱਢੀਂ ਵੀ ਕਿੱਥੇ ਫੋਨ ਵੀਰੇ? ਇਧਰੋਂ ਫਿਰੋਜ਼ਪੁਰ ਤੋਂ ਉਹ ਨਹਿਰ ਆਉਂਦੀ ਆ, ਨਹਿਰ ਦੇ ਬਿਲਕੁਲ ਸਾਹਮਣੇ ਵਰਕਸ਼ਾਪ ਆ। ਆਹ ਫਿਰੋਜ਼ਪੁਰ ਤੋਂ ਸ੍ਰੀ ਮੁਕਤਸਰ ਸਾਹਿਬ ਰੋਡ ਜਾਂਦਾ। ਜਦੋਂ ਫਿਰੋਜ਼ਪੁਰ ਵਾਲੇ ਪਾਸਿਓਂ ਆਵਾਂਗੇ, ਪਹਿਲਾਂ ਐਂਟਰੀ ਤੇ ਨਹਿਰ ਆਉਂਦੀ ਹੈ, ਨਹਿਰ ਦੇ ਬਿਲਕੁਲ ਸਾਹਮਣੇ ਆਪਣੀ ਵਰਕਸ਼ਾਪ ਆ। ਜੇ ਕਿਸੇ ਵੀਰਾਂ ਨੇ ਆਉਣਾ ਹੈ ਆਪਣੇ ਕੋਲ ਕੰਮ ਕਰਵਾਉਣ ਵਾਸਤੇ ਤੇ ਆਪਾਂ ਨੂੰ ਫੋਨ ਕਰ ਸਕਦੇ ਜੇ।
ਤੇ ਨਾਲ ਇਹਦੇ ਇੰਜਨ ਦੀ ਲੀਕਿੰਗ ਬਹੁਤ ਆ।
ਲੀਕਿੰਗ ਦਾ ਵਾਕਈ ਅਕਸਰ 15-16 ਸਾਲ ਹੋ ਗਏ ਗੱਡੀ ਆਈ ਨੂੰ।
ਸਾਰੀ ਲੀਕਿੰਗ ਬੰਦ ਕਰਨੀ ਹੈ। Endeavour car, Ford Endeavour.
ਆਹ ਵੇਖੋ ਤੇ ਹੁਣ ਵਾਲਾ ਵੇਖੋ, ਠੀਕ ਆ, ਇੰਨਾ ਫਰਕ ਆ ਬਈ, ਬਹੁਤ ਜ਼ਿਆਦਾ। ਮਤਲਬ ਡਸਟ ਹੈ, ਪਹਿਲੀ ਵਾਰੀ ਇਹਦਾ ਕੰਮ ਹੋਇਆ ਹੈ। ਤੇ ਆਹ ਇਹਦਾ ਜੈਨ ਲੀਕ ਸੀ ਤੇ ਮਗਰੋਂ ਸਾਰਾ ਇਹਨੇ ਗੇਅਰ ਗੂਰ ਮਤਲਬ
ਜੈਨ ਦੇ ਚੱਕਰ 'ਚ ਨਾਲ ਇੰਜੈਕਟਰ ਕਰਾਉਣੇ ਪੈ ਗਏ।
ਆਹ ਵੇਖੋ, ਪਿੱਛੇ ਸਾਰਾ ਮਗਲੈਲ ਹੀ ਮਗਲੈਲ ਆ।
ਟੈਫਟ ਕਰ ਜੈਨ ਦੇ ਚੱਕਰ 'ਚ, ਹਾਂ। ਮੈਂ ਕਿਹਾ ਇੰਜੈਕਟਰ ਕਰਾਉਣੇ ਪੈ ਗਏ।
ਹਾਂਜੀ, ਸਹੀ ਗੱਲ ਆ ਬਈ। ਬਾਕੀ ਗੱਡੀ ਬਹੁਤ ਸ਼ਾਨਦਾਰ ਆ, ਭੱਜਦੀ ਬਹੁਤ ਆ। ਥੋੜ੍ਹੀ ਜਿਹੀ ਇਹਨੂੰ ਬਸ ਇੱਕ ਏਸੀ ਦੀ ਪ੍ਰੋਬਲਮ ਆਈ ਆ, ਬਾਕੀ ਇੰਜਨ ਉਂਜਨ ਸਸਪੈਂਸ਼ਨ ਦਾ ਇਹਨੂੰ ਕੋਈ ਪਰਵਾਹ ਨਹੀਂ ਹੈਗੀ, ਜਿੰਨੀ ਮਰਜ਼ੀ ਧੱਸੋ। ਬਹੁਤ ਨਜ਼ਾਰਾ ਕਾਰ ਬਣੀ ਆ। ਕਾਰ ਕਾਹਦੀ, ਜਹਾਜ਼ ਹੀ ਹੈ ਜਹਾਜ਼। ਇਹ ਜਹਾਜ਼। ਥੱਲਿਓਂ ਤੁਹਾਨੂੰ ਵਿਖਾਉਣੇ ਆ ਹਿੱਸੇ ਦਾ। ਆਹ ਵੇਖੋ, ਥੋੜ੍ਹੀ 20 ਇੰਚੀ ਟਾਇਰ ਲਾਈਟਰ ਪਾਏ ਆ, ਸ਼ੋਕਾਂ ਮਾਰਦੀ ਆ, ਭੱਜਦੀ ਤਾਂ ਬਹੁਤ ਜ਼ਿਆਦੀ ਆ ਨਾ।
ਹਾਂ।
ਹੁਣ ਐਵਰੇਜ ਵੀ ਦੇਊਗੀ ਈਜ਼ੀਅਰ ਵਾਲ ਸਾਫ਼ ਕਰਨ ਨਾਲ, ਤੇ ਨਾਲੇ ਸਾਰੇ ਇਹਦੇ ਕੂਲੈਂਟ ਵੀ ਨਵਾਂ ਪਾਉਣਾ, ਗੇਅਰਾਂ ਦਾ ਕਰਾਉਣ ਦਾ ਤੇਲ ਵੀ ਚੇਂਜ ਕਰਨਾ, ਥੱਲੇ ਚਮਟੇ ਦੀਆਂ ਗੋਲੀਆਂ ਖਰਾਬ ਆ, ਗੋਲੀਆਂ ਵੀ ਪਾਉਣੀਆਂ, ਜੋ ਵੀ ਇਹਦੇ ਮੇਜਰ ਸਰਵਿਸ ਕਰਨੀ ਹੈ, ਜਿਹੜਾ ਕੋਈ 20-25 ਹਜ਼ਾਰ ਲੱਗਦਾ ਲਾਉਣਾ ਹੈ ਕਾਰ ਤੇ। ਇਹਦਾ ਸਰਵਿਸ ਦਾ ਸਮਾਨ ਵੀ ਕੱਲੀ ਕੱਲੀ ਚੀਜ਼ ਓਰੀਜਨਲ ਲਈ ਆ।
ਇਸ ਕਰਕੇ ਜੇ ਕਿਸੇ ਵੀਰ ਨੇ ਆਪਣੇ ਕੋਲ ਕੰਮ ਕਰਵਾਉਣ ਵਾਸਤੇ ਆਉਣਾ ਤੇ ਉੱਤੇ ਨੰਬਰ ਚੱਲਦੇ ਤੋਂ ਪਹਿਲਾਂ ਆਪਾਂ ਨੂੰ ਫੋਨ ਜ਼ਰੂਰ ਕਰਨ। ਜੇ ਕਿਸੇ ਵੀਰ ਨੇ ਸਰਵਿਸ ਸਰਵਿਸ ਕਰਵਾਉਣੀ ਆ ਗੱਡੀ ਦੀ, ਕੁਛ ਵੀ ਆ, ਆਪਾਂ ਨੂੰ ਪਹਿਲਾਂ ਫੋਨ ਜ਼ਰੂਰ ਕਰਿਓ ਮੇਰੇ ਵੀਰ ਜੀ, ਆਪਾਂ ਕੰਮ ਕਰਾਂਗੇ। ਬਾਕੀ ਤੁਹਾਨੂੰ ਟਾਈਮ ਦੇਵਾਂਗੇ, ਉਸ ਟਾਈਮ ਤੇ ਤੁਸੀਂ ਆ ਜਾਇਓ, ਠੀਕ ਆ। ਧੰਨਵਾਦ ਜੀ, ਓਕੇ।